ਇਸ ਵੇਲੇ ਦੀ ਇੱਕ ਚਰਚਿਤ ਖਬਰ ਅਮਰੀਕਾ ਤੋਂ ਆ ਰਹੀ ਹੈ। ਅਮਰੀਕਾ ਦੇ ਵਿੱਚ F B I ਯਾਨੀ ਕਿ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇੱਕ ਭਾਰਤੀ ਨਾਗਰਿਕ ਦੀ ਲੋੜ ਹੈ, ਜਿਹੜਾ ਕਿ ਇੱਕ ਕਤਲ ਦੇ ਮਾਮਲੇ ਦੇ ਵਿੱਚ ਲੋੜੀਂਦਾ ਹੈ। ਇਸ ਮਾਮਲੇ ਦੇ ਵਿੱਚ F B I ਨੇ ਉਸ ਦੇ ਸਿਰ ਤੇ ਪੰਜਾਹ ਹਜ਼ਾਰ ਡਾਲਰ ਦਾ ਜਿਹੜਾ ਇਨਾਮ ਆ, ਉਹ ਵੀ ਐਲਾਨ ਦਿੱਤਾ ਹੈ। ਅਸਲ ਦੇ ਵਿੱਚ ਮਾਮਲਾ ਇਹ ਦੋ ਹਜ਼ਾਰ ਸਤਾਰਾਂ ਦਾ ਹੈ। ਇੱਕ ਭਾਰਤੀ ਔਰਤ ਅਤੇ ਉਸ ਦੇ ਛੇ ਸਾਲ ਦੇ ਪੁੱਤਰ ਦਾ ਸ਼ੱਕੀ ਹਾਲਾਤਾਂ ਦੇ ਵਿੱਚ ਕਤਲ ਹੋ ਗਿਆ ਸੀਗਾ ਤੇ ਇਸ ਮਾਮਲੇ ਦੇ ਵਿੱਚ ਭਾਰਤ ਸਰਕਾਰ ਨੂੰ ਇਸ ਸ਼ੱਕੀ ਨੂੰ ਅਮਰੀਕਾ ਦੇ ਹਵਾਲੇ ਕਰਨ ਦੀ ਜਿਹੜੀ ਅਪੀਲ ਆ, ਉਹ ਵੀ ਕੀਤੀ ਜਾ ਰਹੀ ਆ। ਦੋ ਹਜ਼ਾਰ ਸਤਾਰਾਂ ਦੀ ਗੱਲ ਆ, ਜਦੋਂ ਨਿਊ ਜਰਸੀ ਦੇ ਮੈਪਲ ਸ਼ੇਡ ਦੇ ਵਿੱਚ ਇੱਕ ਅਪਾਰਟਮੈਂਟ ਦੇ ਵਿੱਚ ਅਠੱਤੀ ਸਾਲਾ ਜਿਹੜੀ ਸਿਸਕਲਾ ਨਾਰਾ ਤੇ ਉਹਦਾ ਪੁੱਤਰ ਅਨੀਸ਼ ਨਾਰਾ, ਉਹਦੇ ਕਤਲ ਦਾ ਦੋਸ਼ ਲੱਗਿਆ ਸੀਗਾ। ਅਠੱਤੀ ਸਾਲਾਂ ਦੇ ਨਜ਼ੀਰ ਨਜ਼ੀਰ ਅਹਿਮਦ ਦੇ ਹਮੀਦ ਦੇ ਉੱਤੇ, ਮਾਫ ਕਰਨਾ, ਇਹ ਇਹ ਭਾਰਤ ਦਾ ਨਾਗਰਿਕ ਦੱਸਿਆ ਗਿਆ ਹੈ। ਫਰਵਰੀ ਦੇ ਵਿੱਚ ਇਸੇ ਸਾਲ ਹਮੀਦ ਦੇ ਉੱਤੇ ਦੋ ਜਿਹੜੇ ਮਾਮਲੇ ਸੀਗੇ, ਫਸਟ ਡਿਗਰੀ ਕਤਲ ਦੇ, ਗੈਰ ਕਾਨੂੰਨੀ ਉਦੇਸ਼ ਦੇ ਨਾਲ ਹਥਿਆਰ ਰੱਖਣ ਦੇ ਦੋਸ਼ ਤੇ ਇਹਦੇ ਨਾਲ ਨਾਲ ਹਥਿਆਰ ਰੱਖਣ ਦੇ ਗੈਰ ਕਾਨੂੰਨੀ ਕਬਜ਼ੇ ਦਾ ਦੋਸ਼ ਵੀ ਜਿਹੜਾ ਉਹ ਲਾਇਆ ਗਿਆ ਹੈ। ਅਮਰੀਕੀ ਅਧਿਕਾਰੀਆਂ ਨੇ ਕਿਹਾ ਕਿ ਹਮੀਦ ਕਾਤਲਾਂ ਤੋਂ ਕਤਲਾਂ ਤੋਂ ਛੇ ਮਹੀਨੇ ਬਾਅਦ ਭਾਰਤ ਵਾਪਸ ਆ ਗਿਆ ਸੀ ਤੇ ਹੁਣ ਉਹ ਅਮਰੀਕਾ ਵਾਪਸ ਨਹੀਂ ਪਰਤਿਆ, ਯਾਨੀ ਕਿ ਭਾਰਤ ਦੇ ਵਿੱਚ ਹੀ ਹੈ। ਬਰਲਿੰਗਟਨ ਕਾਉਂਟੀ ਪ੍ਰੋਸੀਕਿਊਟਰ ਦੇ ਦਫ਼ਤਰ ਨੇ ਦੱਸਿਆ ਕਿ ਜਿਵੇਂ-ਜਿਵੇਂ ਕਤਲਾਂ ਦੀ ਜਾਂਚ ਅੱਗੇ ਵਧੀ, ਉਵੇਂ-ਉਵੇਂ ਹਮੀਦ ਨਜ਼ੀਰ ਦੀ, ਜਿਹੜਾ ਕਿ ਭਾਰਤੀ ਨਾਗਰਿਕ ਆ, ਉਹਦੀ ਪਛਾਣ ਲੋੜੀਂਦੇ ਵਿਅਕਤੀ ਵਜੋਂ ਕੀਤੀ ਗਈ, ਕਿਉਂਕਿ ਉਹ ਖੁਲਾਸਾ ਹੋਇਆ ਕਿ ਉਹ ਪੀੜਤਾ ਦੇ ਪਤੀ ਅਤੇ ਪਿਤਾ ਹਨੂਮੰਤ ਨਾਰਾ ਦਾ ਲਗਾਤਾਰ ਪਿੱਛਾ ਕਰ ਰਿਹਾ ਸੀਗਾ। ਸੋ ਮਾਮਲਾ ਭਾਰਤੀ ਨਾਗਰਿਕ ਦਾ, ਜਿਹੜਾ ਕਿ ਇੱਥੇ ਦੋ ਕਤਲਾਂ ਨੂੰ ਅੰਜਾਮ ਦੇ ਕੇ ਦੋਸ਼ਾਂ ਦੇ ਮੁਤਾਬਕ ਅਮਰੀਕਾ ਤੋਂ ਭਾਰਤ ਦੇ ਵਿੱਚ ਫਰਾਰ ਹੋ ਗਿਆ।